ਹੁਣ ਅਸੀਂ ਚੱਲੇ ਆ ਅਨਲਿਮਟਿਡ ਫੂਡ ਖਾਣ। ਆ ਚੱਲੀਆਂ ਸਾਡੀਆਂ ਸੇਣਾ। ਸਾਨੂੰ ਇਹਨਾਂ ਨੇ ਇਨਵਾਈਟ ਕਰਿਆ ਰੋਟੀ ਤੇ, ਕਹਿੰਦੇ ਰੋਟੀ ਤੇ ਆਓ। ਸਭ ਹੋਊਗਾ। ਆਹਾਹਾਹਾਹਾ। ਖਾਣੇ ਨੂੰ ਖਾਣ ਚ ਕੀ ਕੀ ਆ, ਪਹਿਲਾਂ ਚੈੱਕ ਕਰ ਲਈਏ। ਕੋਲਡ ਡਰਿੰਕ ਵਗੈਰਾ ਮਿਲ ਜੂ। ਐਂਡ ਹੈ ਭੁਜੀਆ, ਸਵੇਰੇ ਸਵੇਰੇ ਭੁਜੀਆ, ਚਾਰ ਸੈਂਡਵਿਚ, ਫਰੂਟਸ ਐਂਡ ये आ गए हमारे पूरी परोठा, ਪਾਸਤਾ, ਛੋਲੇ। ਇਹ ਸਵੇਰੇ ਸਵੇਰੇ ਛੋਲੇ ਕੌਣ ਖਾਊਗਾ? ਤੇ ਆ ਬਣੂਗਾ। ਆ ਠੀਕ ਆ, ਆਹ ਆਈਟਮ ਠੀਕ ਆ। ਅੰਡਾ, ਅੰਡਾ ਹੈਗਾ। ਜਿਹੜੀ ਚੀਜ਼ ਮੈਨੂੰ ਉਮੀਦ ਸੀ, ਮੈਨੂੰ ਐ ਸੀ ਕਿ ਮੈਨੂੰ ਜੈਮ ਲਾ ਕੇ ਦੇਣਗੇ ਇੱਥੇ, ਇਹ ਤਾਂ ਬਿਨਾਂ ਜੈਮਾਂ ਤੋਂ ਦੇਈ ਜਾਂਦੇ ਆ। ਇਹ ਧੱਕਾ ਹੋ ਗਿਆ। ਇੱਥੇ ਬ੍ਰੈਡ ਤਾਂ ਹੈਗੇ ਪਰ ਬਿਨਾਂ ਜੈਮਾਂ ਤੋਂ ਹੈ। ਐਗਸ ਮਿਲਣਗੇ। ਹੁਣ ਅਸੀਂ ਕਰਦੇ ਹਾਂ ਲੰਚ, ਬ੍ਰੇਕਫਾਸਟ, ਲੰਚ ਕਹੀ ਨਾ, ਬ੍ਰੇਕਫਾਸਟ। ਬ੍ਰੇਕਫਾਸਟ ਬਣੂਗਾ ਜੀ, breakfast. Hello guys, breakfast is ready. ਚੂਚਲੇ
ਮੇਰੀ ਗੱਲ ਸੁਣੀ ਇੱਕ ਮਿੰਟ, ਇਹ ਚੋਂ ਤਾਂ ਪਾਇਆ ਵਾ।
ਪਤਾ ਨਹੀਂ ਕੀ ਆ, ਮਿੱਠਾ ਮਿੱਠਾ ਜਿਹਾ, ਮੈਨੂੰ ਮਿੱਠਾ ਮਿੱਠਾ ਜਿਹਾ ਪਈ ਜਾਂਦਾ। This is the cold coffee.
ਆ ਤਾਂ ਪਾ ਵਿੱਚ ਜਿਹੜੀ ਸੌ
ਦਿਖਾਈ। ਅੰਡਾ ਅੰਡਾ ਅੰਡੇ ਹੈਗੀ ਆ ਤੂੰ।
ਬਈ ਬਾਅਦ 'ਚ ਬਣਾ ਲਈ ਬਲੌਗ ਯਾਰ, ਇਹਨੂੰ ਬੰਦ ਕਰ ਭਰਾ ਬਣੇ ਯਾਰ।
ਇਹ ਨਹੀਂ ਬਲੌਗ ਚ, ਬਲੌਗ ਚ ਮਸ਼ਹੂਰ ਹੋ ਗਏ, ਬਲੌਗ ਚ ਆਵਾਂਗਾ।
ਮੇਰੀ ਗੱਲ ਸੁਣ ਲੈ, ਇੱਕ ਮਿੰਟ ਬੰਦ ਕਰ ਲੈ ਇਹਨੂੰ। ਬੰਦ ਕਰ ਲੈ ਇਹਨੂੰ ਇੱਕ ਮਿੰਟ,
ਰੋਟੀ ਖਾ ਲੈ, ਜਿੱਥੇ ਖਾਣਾ ਉੱਥੇ ਹੀ ਛੇਦ।
ਬੰਦ ਕਰੇਗਾ ਭਰਾ ਬਣੇ।
ਚਲੋ ਦੁਬਾਰਾ ਚੱਲਦੇ ਹਾਂ।
ਸਵੇਰੇ ਆਇਲੀ ਖਰਾਬ ਹੋ ਗਿਆ।
ਹੁਣ ਰੱਖ ਕੇ ਨਾ ਮੈਂ ਨਵੀਂ ਪਲੇਟ ਲੈਣਾ ਤੇ ਨਵੀਂ ਸ਼ੁਰੂਆਤ ਕਰਦਾ ਜ਼ਿੰਦਗੀ ਦੀ। ਮੈਂ ਤਾਂ ਨਵੀਂ ਪਲੇਟ ਚੱਕ ਕੇ ਨਵੀਂ ਸ਼ੁਰੂਆਤ ਕਰਦਾ ਜ਼ਿੰਦਗੀ ਨੂੰ। ਵਿੱਕੀ ਮੈਨੂੰ ਇਹ ਤਰੀ ਨਹੀਂ ਪਾ ਦੇ ਯਾਰ। ਤੂੰ ਵਧੀਆ ਬਣਾ ਕੇ ਲੈ ਕੇ ਜਾਂਦਾ ਉਹ ਸਜਾ ਕੇ ਸਾਰਾ ਕੁਝ ਹੈ, ਮੈਂ ਭਾਵੇਂ ਖਲਾਰਾ ਪਾ ਦਾਂ। ਓਏ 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 ਹੋਏ ਓਏ ਹੋਏ। ਇਹ ਪਾਵਾਂਗੇ ਆਪਾਂ ਦਹੀਂ।
ਸਾਲਾ ਕਿਤੇ ਬਾਜ਼ਾਰੋਂ ਲੈ ਕੇ ਖਾਧਾ ਪਪੀਤਾ, ਬਾਜ਼ਾਰੋਂ ਲੈ ਕੇ ਖਾਧਾ ਪਪੀਤਾ ਕਦੇ।
ਉਹ ਮਰੀ ਜਾਂਦਾ ਯਾਰ। ਦੱਸ। ਨਹੀਂ।
ਰੈਡੀ ਹੋ ਗਈਆਂ ਪਲੇਟਾਂ। ਆਹ ਤੂੰ ਸਵੇਰੇ ਸਵੇਰੇ ਸਬਜ਼ੀ ਖਾਣ ਲੱਗ ਗਿਆ ਓਏ।
ਇਹ ਤਾਂ ਹੈਗੀ ਛੋਲੇ।
ਆ ਰਮਣਾ ਆ ਵੀ ਦੇਖ, ਤੂੰ ਘਾਟਾ ਮੇਰਾ ਕੰਨੇ ਪਈ ਫਿਰਦੇ ਹੋ ਸਬਜ਼ੀ ਨਾਲ, ਮੰਦਰ ਆਏ ਹੋ।
ਆ ਆ ਵੀ ਸਬਜ਼ੀ ਖਾਣੀ ਚਾਹੀਦੀ ਆ ਬੰਦੇ ਨੂੰ, ਸਬਜ਼ੀ ਖਾਣੀ ਚਾਹੀਦੀ ਆ ਵੱਧ ਤੋਂ ਵੱਧ ਬੰਦੇ ਨੂੰ।
ਆਹ ਨਹੀਂ ਖਾਣੀ ਚਾਹੀਦੀ ਫਿਰ, ਹਰੀ ਗਿਲੀ ਸਬਜ਼ੀ ਹੁੰਦੀ ਆ, ਹਰੀਆਂ ਸਬਜ਼ੀ ਹੁੰਦੀਆਂ ਨੇ ਉਹ।
ਨਹੀਂ, ਨਾਲੇ ਪਰੌਂਠੇ ਖਾਈ ਜਾਂਦਾ, ਨਾਲੇ ਆਹ ਖਾਈ ਜਾਂਦਾ। ਤੈਨੂੰ ਪਤਾ ਚਿੱਕ ਪੀਸ ਚ ਕਿੰਨਾ ਉਹ ਹੁੰਦਾ? ਆਪਾਂ ਪਤਾ ਚਿੱਕ ਪੀਸ ਨੇ
ਰੋਟੀ ਅੰਦਰ,
ਜਾਲ ਜਲੰਧਰ।
ਤੇ ਯਾਰ
ਢਿੱਡ ਬਾਹਰ। ਵਿੱਕੀ ਬਾਗਿਆ ਸਾਡਾ ਨਹਾਉਣ। ਹੈ ਨਹੀਂ ਗੱਲਬਾਤ ਆਏ ਹੋਣਾ।
ਇਹਨਾਂ ਨੇ ਨਾ ਤੈਨੂੰ ਫ੍ਰੀ ਤਾਂ ਕੀਤਾ ਵੀ ਤੂੰ ਪ੍ਰਮੋਸ਼ਨ ਕਰਨੀ ਇਹਨਾਂ ਦੀ।
ਮੈਂ ਕੋਈ ਪ੍ਰਮੋਸ਼ਨ ਨਹੀਂ ਕਰਦਾ। I want to lassi. ਲੱਸੀ ਚਾਹੀਦੀ ਹੈ ਵੀਰ ਮੈਨੂੰ, ਲੱਸੀ ਲੱਸੀ ਚਾਹੀਦੀ ਹੈ, ਲੱਸੀ।
ਬਣੀ ਜਾਂਦੀ ਲੱਸੀ ਕਰਾਉਣੀ ਇਹਨੇ ਆਪਦੀ।
ਸਹੀ ਆ ਰਿਹਾ ਫੇਸ? ਕੀ ਖਾਣਾ, ਕੀ ਖਾਣਾ, ਕੀ ਖਾਣਾ, ਕੀ ਖਾਣਾ?
ਮੰਗਾਊਗੀ ਆਪ ਲੈ ਕੇ ਆ ਸੈਲਫ ਸਰਵਿਸ ਗਰਮ ਜਿਹਾ ਬਟੂਆ ਕਹਿੰਦਾ।
ਉਹ ਠੰਡੇ ਪਏ ਨੇ,
ਸਾਲਾ ਤਰਮੈਣੀ ਮੰਦਰ ਹੈ।
ਠੰਡੇ ਪਏ ਨੇ ਨਾ ਮਰ ਚਿੰਤਾਪੁਰਨੀ ਮੰਦਰ ਚਿੰਤਾ ਜ਼ਰੂਰ ਹੁੰਦੀ ਰਹੇਗੀ।
ਗਾ ਤਾਂ ਪਤਾ ਭਾਵੇਂ ਆ ਦੇਖੀ ਆਹ ਹਾਲਾਤ ਨੇ ਪਤਾ ਲੱਗ ਗਿਆ। ਪਲੇਟਾਂ ਦੀ ਮਾਨਸਾ ਲਿਖਤਾ ਕੰਜਰ ਦਿਓ।
ਮੇਰੀ ਥੋੜੀ ਐ, ਤੇਰੀ ਪਲੇਟ ਆ।
ਮੇਰੀ ਤਾਂ ਆਪ ਹੀ ਉਹਨੇ
ਹੁਣ ਕੋ ਦੇ ਦੇ ਲੱਸੀ ਆ, ਮੈਂ ਨਹੀਂ ਪੀਂਦਾ ਯਾਰ ਕੌਫੀ, ਬੇਕਾਰ ਜੀ ਹੈਗੀ ਆ, ਜਾਂ ਚੀਜ਼ ਨਹੀਂ ਹੈਗੀ, ਹੋਰ ਹੀ ਪਾਣੀ ਆ, ਡੋਕਲ ਪਾਣੀ ਬਣਾ ਰੱਖਿਆ।
ਹੋਰ ਮੈਂ ਨਾ ਗਰਮ ਜਿਹਾ ਕਸਾਲ ਦਾ
ਮੈਂ ਨਹੀਂ ਪੀਂਦਾ ਹੈਗਾ।
ਲੈ ਆਏ।
ਆ ਗਈ ਬੜੇ ਇੰਤਜ਼ਾਰ ਤੋਂ ਬਾਅਦ ਸਾਡੀ ਲੱਸੀ। ਸ਼ੁਕਰੀਆ। ਨਮਕੀਨ ਹੈ ਵੀਰੇ? ਨਮਕੀਨ?
ਮੇਰੇ ਤਾਂ
Okay okay, thank you, thank you, thank you. ਲੈ ਬਸ, ਚੀਅਰਸ। ਬੱਲੇ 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 ਬੱਲੇ।
ਹੁਣ ਕਰੋ, ਹੁਣ ਕਰੋ।
ਠੀਕ ਹੈ ਬਈ,
ਆਹਾ।
ਸਹੀ ਹੈ। ਲੂਣ ਤਾਂ ਨਹੀਂ ਪਾਉਂਦੇ?
ਵੇਰਕਾ ਦੀਆ ਨਾ, ਆਹਾ ਹਾ, ਵੇਰਕਾ ਦੀਆ ਬੜੀ ਘੈਂਟ।
ਨਮਕ ਪਾਉਣਾ ਆ ਉੱਪਰ ਫਿਰ ਇਹਦੇ ਅੰਦਰ ਉਹ ਕਿੱਦਾਂ
ਝੱਗ ਇਹਨਾਂ ਨੇ ਬਣਾਈ ਹੋਣੀ ਹੈ ਨਾ ਰੜਕ ਰੜਕ, ਨਾਲੇ ਰੜਕਣ ਨੂੰ ਦੱਸ ਕੇ ਤੇ ਵੱਡੀਆਂ ਮਧਾਣੀਆਂ ਪਈਆਂ।
ਨਹੀਂ ਕਰੀ ਬੰਦ, ਕਰੀ ਬੰਦ ਕਰੀ। ਸਹੀ ਹੋ ਗਈ ਇਹਦੇ ਨਾਲ ਸਾਰਾ
ਓਕੇ, ਹਾਲ ਮੈਂ ਰੱਖ ਦੇਣੇ ਸਾਈਡ ਤੇ ਮਾਰ ਲੈ।
ਆ ਜੀ ਬੈਸਟ ਹੈ,
ਔਰ ਇਹ
ਸਾਰਾ।
ਆ ਜੀ ਬੈਸਟ ਹੈ। ਬੰਦੇ ਨੂੰ ਲੱਸੀ ਪੀਣੀ ਚਾਹੀਦੀ ਹੈ ਵੈਸੇ ਤਾਂ।
ਪੂਰੇ ਬੰਦ
ਚਾਹ ਤਾਂ ਬਿਮਾਰੀ ਦਾ ਘਰ ਆ,
ਲੱਸੀ ਨਾਲ ਫਿਰ ਨਾ
ਘੱਟ ਦਾਰੂ ਪੀਰਾ ਕਰੋ।
ਚਾਹ ਬਿਮਾਰੀ ਦਾ ਘਰ ਆ, ਬਿਮਾਰੀ ਦਾ।
ਲੱਸੀ ਨਾਲ ਸੁਸਤੀ ਆਉਂਦੀ ਆ।
ਰਮਨ ਵੀਰ ਜੀ, ਤੁਹਾਡੇ ਕੋਈ ਬੋਲ ਐ ਲੈ ਵੱਡੇ ਬੁੱਲਾਂ।
ਆਣਾ ਪਾਈ ਉਹ ਵਿੱਚ ਆਪਦਾ ਕੱਟ ਕੇ ਮੈਂ ਕਮੈਂਟ ਕਰ ਦੂੰ।
ਆ ਦਿਖਾ ਇਹਨਾਂ ਨੂੰ।
ਤੁਹਾਡੇ ਬੁੱਲ ਦੇਖਾਂ।
ਪੰਜ ਦੇ 5 ਸਟਾਰ ਚ ਆ ਕੇ ਵੀ ਇਹੋ ਜਿਹਾ ਕੁਝ ਕਰਦੇ, ਚੱਪਲਾਂ ਰੋੜੀ ਫਿਰਦਾ। ਕੀ ਦੇਖ ਕੇ ਲੋਕ ਕੀ ਕਹਿਣਗੇ, ਬੈਡ ਮੈਨਰਸ। ਓਏ ਚੱਪਲ ਫੜਾਓ, ਓਏ ਚੱਪਲ ਫੜਾ ਦੇ, ਚੱਪਲ ਫੜਾ ਦੇ ਸਾਲਿਆ।
ਪਾ ਲੈਂਦਾ ਮੈਂ ਚੱਪਲਾਂ ਨੂੰ ਯਾਰ।
ਆ ਗਿਆ ਰੂਮ ਚ 101। ਓਏ ਸਾਹਿਬ ਗੇਟ ਖੋਲੀ ਨਹੀਂ ਹੈ ਨਾ ਓਏ। ਯਾਰ ਕੀ ਇਸ ਖਲਾਰਾ ਪਿਆ, ਆਹ ਦੇਖੋ ਖਲਾਰਾ ਪਿਆ। ਹੋ ਹੋ ਹਾਂ, ਹੁਣ ਅਸੀਂ ਇੱਕ ਇੱਕ ਕਰਕੇ ਨਹਾਵਾਂਗੇ ਬਈ। ਇਹ ਤੋਂ ਬਾਅਦ ਚੱਲਦੇ ਹਾਂ ਅਸੀਂ ਚੰਡੀਗੜ੍ਹ। ਪਹਿਲਾਂ ਵਿੱਕੀ ਦਾ ਕੰਮ ਕਰਦੀ ਆ, ਵਿੱਕੀ ਦਾ ਕੰਮ ਹੋਊਗਾ ਪਹਿਲਾਂ, ਉਹਦੀ ਮੀਟਿੰਗ ਵਗੈਰਾ ਹੈਗੀ ਆ। ਉਸ ਤੋਂ ਬਾਅਦ ਰਮਨ ਨੇ ਮਿਲਣਾ ਕਿਸੇ ਨੂੰ, ਆਪਦੇ ਡਿਸਟ੍ਰੀਬਿਊਟਰ ਨੂੰ। ਅਸੀਂ ਤਾਂ ਭਰਾਵਾ ਬਿਨਾਂ ਗੱਲੋਂ ਹੀ ਆਏ ਆਂਗੇ ਬਸ ਉਹੀ। ਆਏ ਓਏ ਰੱਬਾ, ਮੈਂ ਤਾਂ ਨੀਂਦ ਭਾਲਦਾ ਸਰੀਰ ਹਜੇ, ਨੀਂਦ ਘੱਟੋ ਘੱਟ 3 ਘੰਟਿਆਂ ਦੀ। ਓਹੋ ਹੋ ਹੋ, ਰੈਡੀ ਹੋ ਗਏ ਬਾਈ ਜੀ? ਹੈਂ ਹੈਂ, ਵਿੱਕੀ ਵੀ ਰੈਡੀ, ਹੈਂ ਰਮਨ ਵੀ ਰੈਡੀ,
ਤੇ ਮੈਂ ਟੈਡੀ।
ਤੇ ਮੈਂ ਦੇਖ ਲਓ
ਕੋਈ ਨਹੀਂ ਫੈਕਟਰੀ ਆ।
ਹਾਲਾ ਨੇ ਕੱਲੀ ਕੱਲੀ ਚੀਜ਼ ਲੈ ਲਈ, ਕਿਸੇ ਨੇ ਪੈਂਟ ਲੈ ਲਈ ਮੇਰੀ, ਕਿਸੇ ਨੇ ਬੈਲਟ ਲੈ ਲਈ। ਆਹ ਦੇਖ ਲੈ ਸ਼ਰਟ, ਇਹਨੇ ਮੇਰੀ ਸ਼ਰਟ ਲੈ ਲਈ।
ਆ ਕੀ ਦੇਖੀ ਵਾਲੀ
ਮੂੰਹ ਦੇਖੋ ਸ਼ਰਟ ਵਾਲਾ।
ਦਰਨ ਖਾਕੀ ਰੰਗ ਕਰਦਾ, ਚੱਪਲਾਂ, ਕੱਛਾ, ਕੈਪਰੀ।
ਓਏ ਆ ਕੀ ਕਰੀ ਜਾਂਦਾ ਓਏ?
ਦੋਸਤੋ ਹੁਣ ਆਪਾਂ ਜਾਵਾਂਗੇ ਰਮਨ ਦੀ ਪਹਿਲਾਂ ਕਰਾਵਾਂਗੇ ਵਿੱਕੀ ਦੀ ਮੀਟਿੰਗ, ਤੇ ਉਸ ਤੋਂ ਬਾਅਦ ਚੱਲਾਂਗੇ ਰਮਨ ਡਿਸਟ੍ਰੀਬਿਊਟਰ ਕੋਲੇ। ਠੀਕ ਹੈ ਜੀ। ਰੋਟੀ ਪਾਣੀ ਦਾ ਅਸੀਂ ਛਕ ਲਿਆ, ਹੁਣ ਜੇ ਭੁੱਖ ਲੱਗੂ ਅੱਗੇ ਦੇਖਦੇ ਹਾਂ।
ਆ ਗੰਗਾ ਪਾਈ ਵਿੱਚ ਉਹਦੇ।
ਬਹੁਤ ਸੋਹਣਾ ਹੋਟਲ ਆ, ਹੋਟਲ ਦਾ ਨਾਮ ਫੇਰ ਵਾਰੀ ਵਾਰੀ ਭੁੱਲ ਜਾਂਦੇ ਆ। ਹੋਟਲ ਦਾ ਨਾਮ ਕੀ ਆ?
ਰੈਡੀ ਸੈਂਸ।
ਰੈਡੀਸੈਂਸ। ਲੋਕੇਸ਼ਨ ਦੱਸ ਦਿੰਦੇ ਆ ਭਰਾ ਤੁਹਾਨੂੰ, ਇਹਦੀ ਹੈਗੀ ਲੋਕੇਸ਼ਨ ਆਹ
ਆ ਠੀਕ ਹੈ, ਦੇਖ ਫੋਟੋ।
ਖਰੜ ਕੋਲੇ। ਉੱਥੇ ਉਹ ਕੀ ਨਾਮ ਆ ਓਏ ਉਹ ਮਾਲ ਦਾ?
ਦੇਖੀ
North country mall.
North country mall.
Vikram, ਦੇਖੀ
ਇੱਧਰ ਨਾ ਕਰੀ ਆ, ਦੇਖੀ ਹੁਣ ਫੋਟੋ ਵੀਡੀਓ ਲੈ।
ਵਿਕਰਮ, ਇੱਧਰ।
North country mall.
ਇਹ ਵਿਊ ਹੈ।
ਆ ਜੜੂ ਬੰਦਾ ਉਹ ਬੋਲਣਾ ਪਹਿਲਾਂ ਇਹ ਬਣਾਉਣ ਲੱਗ ਗਿਆ।
ਆ ਚੁੱਪ ਕਰ, ਕੁਝ ਨਾ ਬੋਲੇ ਬਈ, ਚੁੱਪ ਕਰਾ, ਦੇਖੋ ਕਰਤਾ ਯਾਰ, ਬੰਦ ਕਰ ਲਾ।
ਬੋਲ ਬੋਲ। ਹਾਂ
ਤਾਂ ਹੁਣ ਆਈ ਦੀ ਗੱਲੀ
ਹੋ ਠੀਕ ਹੈ ਨਾ?
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਦਿਨ ਨਵੇਂ ਬਲੌਗ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹਾਂ Chandigarh ਤੇ ਹੁਣ ਮਾੜਾ ਆਪਣੇ
ਤਾਂ ਨੂੰ ਚੱਕ ਲਾ
बेटा, तुमसे ना हो पाएगा।
ਸਿੱਧਾ ਕਰਦਾ। ਆਏ ਦੇਖੀ, ਆਏ ਕਰ, ਆਏ ਕਰਦਾ। ਯਾ ਅਹੀਂ ਸੌਖੇ ਪਏ ਨੇ ਬਣਾਉਣੇ, ਸ਼ਰਮ ਲਾਉਣੀ ਪੈਂਦੀ ਆ, ਐਡੀ ਵੱਡੀ ਟੰਗਣੀ ਪੈਂਦੀ ਆ ਕਿੱਲੇ ਤੇ ਸ਼ਰਮ, ਫੇਰ ਬਣਦੇ ਆ ਵਲੌਗ।
ਉਧਰ ਓਏ।
क्या बढ़िया था गुरु।
ਸਤਿ ਸ਼੍ਰੀ ਅਕਾਲ ਦੋਸਤੋ, ਜੈ ਸ਼੍ਰੀ ਰਾਮ, ਰਾਧੇ ਰਾਧੇ, ਵਾਲੇਕੁਮ ਸਲਾਮ। ਆ ਦੱਬੀ ਉਹਦਾ ਤੇ
ਜਿਹੜੀ ਫੋਟੋ ਫੋਟੋ ਆਈ ਨਾ ਪਤਾ ਆ ਤਾਂ ਤੈਨੂੰ ਬੜੀ ਸੋਹਣੀ ਲੱਗੂ।
ਪੀ ਕੇ ਨਿਕਲੀ ਅੰਦਰ, ਦੇਖੇ ਫੋਨ ਸੀ ਤੂੰ
ਹਾਂ ਕਰੋ ਕੀ ਕਰੀ ਨਾ ਤੂੰ, ਸ਼ਰਟ ਕੱਪੜੇ ਨਾ ਗਿੱਲੇ ਕਰ ਲਈ। ਰਮਣ ਦੇ ਨੱਕ ਤੇ ਨਾ ਐਡਾ ਵੱਡਾ ਫੋੜਾ ਹੋਇਆ, ਐਡਾ ਵੱਡਾ ਫੋੜਾ ਆ ਤੁਹਾਨੂੰ ਦਿਖਾਉਨੇ ਆ।
ਯਾਰ
ਕੀ ਹੋ ਗਿਆ? ਦਿਖਾਈ।
ਆ ਪਿੰਪਲ ਨਹੀਂ ਹੋ ਗਏ ਸੀ।
ਪਿੰਪਲ ਥੋੜੀ ਹੈ, ਕੰਜਰ ਦਾ ਪੰਪਲੂ ਹੈ। ਕੋਈ ਸਾਰੇ ਮਜ਼ਾਕ ਕਰੋ। ਹਾਂ ਵੀ ਦੋਸਤੋ, ਆਹੀ ਸੀਗੇ ਕੰਮ ਗਏ ਸੀਗੇ, ਕੰਮ ਥੋੜਾ ਲੇਟ ਆਗਾ। ਤੇ ਹਾਂਜੀ ਭਰਾ, ਅਸੀਂ ਆ ਗਏ ਹੁਣ ਲਾਂਟੇ। ਦਰਅਸਲ ਜਿਹੜਾ ਰਮਨ ਨੂੰ ਕੰਮ ਸੀਗਾ ਉਹਦਾ ਹੋ ਗਿਆ, ਤੇ ਹੁਣ ਇਸ ਤੋਂ ਬਾਅਦ ਅਸੀਂ ਲਾਂਟੇ ਆ ਗਏ ਸੀਗੇ। ਕੱਪੜੇ ਅਸੀਂ ਤੁਸੀਂ ਦੇਖਦੇ ਬਦਲ ਲਏ, ਬਦਲ ਅਸੀਂ ਤਾਂ ਲਏ ਹੈਂ ਮੁੰਡੇ ਸਾਡੇ, ਬਦਲ ਅਸੀਂ ਤਾਂ ਲਏ ਵੀ ਚੰਗਾ ਨਹੀਂ ਲੱਗਦਾ ਕੱਛੇ ਕੁੱਛੇ ਤੁਰੇ ਫਿਰਦੇ ਰਹਿਣਾ ਹਨਾ। ਓਏ ਉੱਪਰ ਹੁਣ ਅਸੀਂ ਕਰਾਂਗੇ ਜੀ ਘੰਟਾ ਇੱਥੇ ਮਾਰਨਿੰਗ ਵਾਕ। ਇਹਦੇ ਹੁਣ ਦੇਖਦੇ ਆ ਮਾੜਾ ਜਿਹਾ ਖਾ ਪੀ ਲਈਏ ਹਨਾ, ਭੁੱਖ ਲੱਗੀ ਆ। ਤੇ ਅਸੀਂ ਫਿਰ ਘੁੰਮਣ ਨੂੰ ਹੈ ਨਹੀਂ ਸੀ ਕੁਝ, ਅਸੀਂ ਸੋਚਿਆ ਲਾਂਟੇ ਚੱਲਦੇ ਆ, ਲਾਂਟੇ ਆ ਗਏ ਸੀ। ਠੀਕ ਹੈ ਜੀ, ਵਿਚਾਲਾ ਸ਼ੂਟ ਅਸੀਂ ਤਾਂ ਨਹੀਂ ਦਿਖਾ ਸਕਿਆ, ਫੋਨ ਸੀਗਾ ਚਾਰਜਰ। ਆ ਜਾਓ ਸਰ। ਓਏ ਹੋਏ, ਬੂਟ ਪਾਲਿਸ਼ ਹੋ ਰਹੇ ਨੇ, ਚੱਲਦੇ ਵਰਕਿੰਗ।
ਹੁੰਦਾ ਤਾਂ ਹੈ ਨਹੀਂ ਯਾਰ ਇਹਨੂੰ।
ਸਾਹ ਕਿਤੇ ਘੁੰਮੀ ਨਾ ਦੇਖ।
ਲੈ ਕੇ ਚੱਲ ਨਾਲ।
ਓਕੇ।
ਕਿਹੜੀ ਫੀਲਿੰਗ ਆ ਰਹੀ ਦੱਸੀ? ਸ਼ੋਲ ਲਾਉਣ ਜਾਂਦੇ ਐ ਲੱਗਦਾ ਨਾ, ਐਦਾਂ ਫੀਲਿੰਗ ਆਈ ਜਿਵੇਂ ਸ਼ੋਲ ਲਾਉਣ ਨਹੀਂ ਜਾਂਦੇ ਹੁੰਦੇ।
ਨਾਲ ਦਾ ਆਈ ਸਾਹਿਬ ਆ ਉਹ ਇਹਦਾ ਲੈਣਾ
ਬਾਈ ਮੇਰੇ ਗੱਲ ਸੁਣ ਲੈ ਰਮਣਾ, ਮੇਰੇ ਤਾਂ ਮੈਨੂੰ ਤਾਂ ਪਰਫਿਊਮ ਛਿੜਕਾਓ ਪਹਿਲਾਂ ਮੇਰੇ ਤੇ।
ਬੇੜੇ ਦੇ ਯਾਰ।
ਮਾਰੀ ਲੱਛਣ
ਲੱਭ ਕੇ ਵੜ ਵੀ ਪਤਾ ਕਿੱਧਰ ਦੇ।
ਆਦਾ ਦੇਖ ਲਓ ਵੱਡਾ, ਹੁਣ ਪਤਾ ਘੜੀ ਲੂੰਗਾ ਮੈਂ। ਅਸੀਂ ਆ ਗਏ ਆ ਬਈ ਲਾਂਟੇ ਤੋਂ ਬਾਹਰ, ਠੀਕ ਹੈ ਜੀ। ਇੱਕ ਗੱਲ ਕਹਿਣੀ ਚਾਹੁੰਦੇ ਆ, ਇਹ ਨਾ ਲਾਂਟੇ ਦੇ ਬਾਹਰ ਜਿਹੜੀ ਚੰਡੀਗੜ੍ਹ ਦੀ ਪੁਲਿਸ ਆ ਨਾ, ਇਹ ਸਾਰੀ ਹੈਗੀ ਹੈਗੀ ਹਿਮਾਚਲ ਤੇ ਹਰਿਆਣੇ ਵਾਲੀ। ਪੰਜਾਬ ਦਾ ਬੰਦਾ ਇੱਥੇ ਤੁਹਾਨੂੰ ਕੋਈ ਨਹੀਂ ਮਿਲੂਗਾ, ਇੱਕ ਵੀ ਨਹੀਂ ਮਿਲੂਗਾ, ਠੀਕ ਹੈ ਨਾ। ਇੰਨੀ ਕੁ ਰਿਸ਼ਵਤ ਪ੍ਰੋਪਰ ਚੱਲਦੀ ਹੈਗੀ, ਮੈਂ ਕਹਿੰਦਾ ਪੁੱਛੋ ਨਾ। ਸਾਲਿਆਂ ਨੇ ਨੰਬਰ ਬਣਾਏ ਹੋਏ ਨੇ, 3 ਨੰਬਰ ਫਾਟਕ, 4 ਨੰਬਰ ਫਾਟਕ ਐ ਹਨਾ। 5000 ਦਾ ਚਲਾਨ ਕੱਟਦੇ ਸੀ, ਕਹਿੰਦੇ ਤੁਹਾਡੇ ਟਾਇਰ ਦੇ ਲੋਏ ਪਾਏ ਹੋਏ ਆ, ਬਾਹਰ ਵੀ ਨਹੀਂ, ਸਾਰਾ ਕੁਝ ਪੋਲਿਊਸ਼ਨ ਵਗੈਰਾ ਸਾਰਾ ਕੁਝ ਪੂਰਾ ਹਨਾ।
ਨਹੀਂ ਯਾਰ, ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਤਾਂ ਕੰਪਨੀ ਵੱਲੋਂ ਹੀ ਬੰਦ ਕਰਾਓ ਨਾ ਜਿਹੜੇ ਟਾਇਰ ਬਣਾਉਂਦੇ ਨੇ ਇਹ।
ਜਮਾ ਯਾਰ, ਕਹਿੰਦੇ ਤੁਹਾਡੇ ਬਾਹਰ ਨੇ, ਕਹਿੰਦਾ 5000 ਰੁਪਏ ਲਵਾਂਗੇ। ਉਹਨੂੰ ਆਖਿਆ ਬਈ ਤੂੰ ਰਹਿਣ ਦੇ ਨਾ ਕਰ, ਕਹਿੰਦਾ ਨਹੀਂ ਤੋਂ 1500 ਰੁਪਿਆ। 1500 ਤੋਂ ਕਰਦੇ ਕਰਦੇ ਉਹਨੂੰ 1000 ਚ ਮਨਾਇਆ, 1000 ਰੁਪਏ ਦਿੱਤਾ।
ਉਹ ਬਣਾਈ
ਮੈਂ ਕਿਹਾ ਸਾਨੂੰ ਸਾਡਾ ਸਮਾਨ ਦੇ ਦੇ ਵਾਪਸ। ਕਹਿੰਦਾ ਕੋਈ ਨਾ ਹੁਣ ਨਾ ਡਰੋ, ਕਹਿੰਦਾ ਅੱਗੇ ਜਾ ਕੇ ਐਂ ਕਹਿੰਦੇ ਵੀ 4 ਨੰਬਰ ਫਾਟਕ 'ਚ ਮਿਲ ਲਿਆ ਜੀ।
ਉਹ ਲਾਉਣਾ ਲੋਕੇਸ਼ਨ ਬਾ ਮੂਰੇ ਦੇਖ ਯਾਰ ਮੈਂ
ਆਹ ਕੰਮ ਹੋਏ ਪਿਆ, ਐਡਾ ਕੰਮ ਖਰਾਬ ਆ।
ਜੇ ਹੈ ਕੁਛ ਕਰਨਾ ਕਿ ਦੂਜੇ ਜੇ ਮੰਨ ਕੇ ਚੱਲ ਇੱਕ ਬੰਦਾ ਕਰਪਟ ਨਾ, ਸਾਰਿਆਂ ਤੇ ਇਲਜ਼ਾਮ ਲੱਗੇ ਨਾ ਉਹ ਚੀਜ਼ ਦਾ। ਤੁਸੀਂ ਤਾਂ ਸੁਧਰ ਜੋ
ਕੀ ਕਰਦਾ ਹੁਣ
ਕਲੰਕ ਆ ਚੰਡੀਗ੍ਹੜ ਪੁਲਿਸ, ਕਲੰਕ ਆ ਹੁਣ ਇਸ ਟਾਈਮ ਪੂਰਾ।
ਕਿਹਨੂੰ
ਇਸ ਟਾਈਮ ਪਹਿਲਾਂ ਉਦੋਂ ਪਹਿਲਾਂ ਦੀ ਪਹਿਲਾਂ ਸਾਡਾ ਇੱਥੇ ਚਲਾਨ ਹੋਇਆ ਇੱਥੇ
ਆਹ ਬੱਤੀਆਂ ਨੇ
ਬਿਨਾਂ ਗੱਲ ਤੋਂ ਹੀ।
ਆਹ ਸਾਰਾ ਕੁਝ ਪੂਰਾ। ਮੈਨੂੰ ਸਵਿਫਟ ਨੇ ਕਹਿੰਦਾ ਤੇਰੀ ਗੱਡੀ ਦਾ ਹਾਰਨ ਵੱਡਾ ਗਾ, ਹਾਰਨ ਕਹੇ ਕਰੇਟਾ ਦਾ ਹਾਰਨ ਸੀਗਾ, ਕੰਪਨੀ ਦੀ ਹਾਰਨ, ਕਹਿੰਦਾ ਵੱਡਾ ਉਹ ਹਾਰਨ।
ਹਾਰਨ ਕੰਪਨੀ ਵਾਲੇ
ਮੂਰੇ ਦੇਖ ਰਮਣ ਯਾਰ,
1000 ਰੁਪਏ ਉਦੋਂ ਲੈ ਕੇ ਗਿਆ ਬੰਦਾ।
ਮੂਰੇ ਦੇਖ ਲੈ ਖੰਡ
ਮਨ ਤੁਸੀਂ ਇੱਕ ਇਹ ਮੇਨ ਚੀਜ਼ ਪਤਾ ਕੀ ਆ, ਦੇਖੋ ਦੇਖਣ ਵਾਲੀ ਇਹ ਵੀ ਚਲਾਨ ਹੋ ਗਿਆ, ਇਹ ਚੀਜ਼ ਨਹੀਂ ਹੈਗੀ ਕੀ। ਕਹਿੰਦਾ ਅੱਗੇ ਤੁਹਾਨੂੰ ਰੋਕਣ ਲੱਗਿਆ ਤਾਂ ਐਂ ਕਹਿ ਦਿਓ, ਕਹਿੰਦਾ 4 ਨੰਬਰ ਤੇ ਸਾਡਾ ਕੰਮ ਹੋ ਗਿਆ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੈਂ ਪੂਰਾ ਸਿਸਟਮ ਬਣਾ ਰੱਖਿਆ, ਪੂਰਾ ਸਿਸਟਮ ਇਹ ਐਂ ਇੱਥੇ ਹੋ ਕੇ ਕੰਮ ਉੱਥੇ ਜਾ ਕੇ।
ਖੱਬੇ ਖੱਬੇ ਜਾਨ ਜਾਨ ਫਿਰ ਇਹ ਚੰਡੀਗੜ੍ਹ ਵਾਲਿਆਂ ਨੂੰ ਨਾ ਉਹ ਚੰਡੀਗੜ੍ਹ ਵਾਲਿਆਂ ਨੂੰ ਟਪਾਈ ਦਿੱਤਾ ਸੀ।
ਨਾਂ ਕੀ ਸਿਰ ਨਾਂ ਨਹੀਂ ਪਤਾ ਕੀ ਸੀ ਇਹਨਾਂ ਦਾ,
ਆਹ ਮੋਟਰਸਾਈਕਲ ਲਈ
ਹਾਂ ਉਹ ਯਾਰ ਇਹ ਸਿਰਫ ਗੱਡੀਆਂ ਰੋਕਣ ਤੈਨੂੰ ਕਹੀ ਤਾਂ ਯਾਰ, ਪੂਰੀ ਸਾਜ਼ਿਸ਼ ਆ ਇਹ ਵਾਲੇ ਭਈਏ ਨੇ ਇੱਕ ਤਰ੍ਹਾਂ ਦੇ, ਤੂੰ ਮੰਨ ਲਾ ਮੋਟੇ ਮੋਟੇ ਹਨਾ, ਹਰਿਆਣੇ ਤੇ HP ਵਾਲਿਆਂ ਦੇ। ਤੇ ਇਹ ਪੰਜਾਬੀ ਬੰਦਾ ਜਰਦੇ ਨਹੀਂ, ਇਹ ਜਰਦੇ ਨਹੀਂ, ਇਹ ਪੰਜਾਬੀ ਬੰਦਾ ਜਮਾ ਨਹੀਂ ਜਰਦੇ।
ਇੰਨਾ ਨਹੀਂ ਯਾਰ ਬਣਦਾ, ਇੰਨਾ ਧੱਕਾ ਨਹੀਂ ਚਾਹੀਦਾ। ਯਾਰ ਸਹੀ ਗੱਲ ਆ, ਆਪਾਂ ਬੰਦਾ ਯਾਰ ਕਹਿੰਦੇ ਲੈ ਤੁਸੀਂ ਤਾਂ ਕਹਿੰਦਾ ਮੂਸੇ ਵਾਲੇ ਦੇ ਏਰੀਏ ਚੋਂ PB 31 ਲੈ, ਕਹਿੰਦਾ ਤੁਹਾਡਾ ਦਾ ਚਲਾਨ ਬਣਦਾ।
ਦੇਖ ਲੈ ਲੈ
ਨਾਂ ਕੀ ਤੇ ਪੁਲਿਸ ਵਾਲੇ ਦਾ ਬਾਬਾ ਨਾਂ ਨਹੀਂ ਪਤਾ।
ਨਾ ਵੀ ਵਿੱਚ ਪਾਓ।
ਪਰ ਇੱਕ ਗੱਲ ਹੋਰ ਆ, ਤਾਂ ਹੁਣ ਅਸੀਂ ਗੱਡੀ ਘੁਮਾ ਲਈਏ ਆ, ਹੁਣ ਤੋਂ ਅੱਧੇ ਘੰਟੇ ਬਾਅਦ ਉੱਥੇ ਜਾਈਏ ਨਾ ਉਹ ਜਗ੍ਹਾ ਤੇ, ਉੱਥੇ ਹੋਣੇ ਨਹੀਂ ਇਹ। ਇਹ ਸਿਰਫ ਉਹਦੇ ਟਾਈਮ ਹੁੰਦੇ ਇਹਨਾਂ ਦੇ, ਬਸ ਆਇਆ ਵੀ ਜਦੋਂ ਅੜ ਗਿਆ ਬੰਦਾ, ਇਹ ਹੋਣਗੇ ਲਾਂਟੇ ਦੀ। ਜੇ ਭਰਾ ਤੁਹਾਡੇ ਚੋਂ ਕੋਈ ਲਾਂਟੇ ਵੱਲ ਆਉਂਦਾ ਤਾਂ ਆਪਦੀ ਗੱਡੀ ਸਾਈਡ ਤੇ ਖੜਾ ਕਰਿਆ ਹੋਵੇ, ਇਹ ਬਾਹਰ ਤੇ ਖੜੇ ਹੁੰਦੇ ਤੇ ਚਲਾਨ ਕੱਟਣਗੇ ਹੀ ਕੱਟਣਗੇ। ਪੰਜਾਬ ਦੀ ਗੱਡੀ ਦਾ ਕੋਈ ਨਾ ਕੋਈ ਨੁਕਸ ਕੱਢਣਗੇ ਕੱਢਣਗੇ ਇਹ।
ਹਾਰਨ ਵੀ ਸਹੀ।
ਇਹਨਾਂ ਦਾ ਬੱਸ ਚੱਲੇ, ਸਾਲੇ ਸਲੈਂਸਰ ਚ ਉਂਗਲਾਂ ਪਾ ਕੇ ਨਾ ਕਾਲਸ ਚੈੱਕ ਕਰ ਲੈਣ, ਠੀਕ ਹੈ ਨਾ?
ਮੂਡ ਜਿਹਾ ਖਰਾਬ ਕਰਤਾ ਸਾਰਾ।
ਮੂਡ ਖਰਾਬ, ਸਾਰਾ ਮੂਡ ਖਰਾਬ ਕਰਤਾ ਇਹਨਾਂ ਨੇ ਜਮਾ।
ਮੂਡ ਨਹੀਂ ਮੇਰਾ ਤਾਂ ਨਾ। ਤੂੰ ਐ ਦੇਖ ਲੈ ਯਾਰ, ਮੇਰੇ ਆ ਦੇਖ ਲੈ, ਮੇਰੇ ਐਨਕ ਆ ਲੱਗੀ ਹੋਈ ਹੈ, ਮੇਰੇ ਅੱਖਾਂ 'ਚ ਜਮਾ ਪਾਣੀ ਆ ਗਿਆ, ਰੋਣਾ ਨਿਕਲਿਆ ਮੇਰਾ। ਮੈਨੂੰ ਐ ਨਹੀਂ ਪਤਾ ਕੀ ਆ, ਊਂ ਪੈਸੇ ਲੱਗਦੇ ਲੱਗੀ ਜਾਣ। ਇਹ ਸਾਲਾ ਬੇਫਾਲਤੂ ਇਹਨਾਂ ਨੂੰ ਨਾਲ ਕਿੰਨੀ ਰਿਕੁਐਸਟ ਕਰ ਲਈ ਤੇ
ਨਾਲੇ ਯਾਰ ਇਹਨਾਂ ਦੀ ਆਪਦੀਆਂ ਤਨਖਾਹਾਂ ਇੰਨੀਆਂ ਨੇ ਯਾਰ ਇਹ
ਲੱਖ ਲੱਖ ਰੁਪਏ ਤਨਖਾਹ ਭੈਣ ਦਾ ਢਿੱਡ ਨਹੀਂ ਭਰਦਾ ਤੇ।
ਯਾਰ ਤੁਸੀਂ ਐ ਦੇਖੋ, ਇੱਕ ਬੰਦਾ ਕਹਿੰਦਾ ਉਰੇ ਦਾ ਚਲਾਨ ਕੱਟਾਂਗੇ ਤੇਰਾ, ਬਾਹਰੋਂ ਆਏ ਆ, ਉਰੇ ਦਾ ਚਲਾਨ ਬੰਦਾ ਕਿਵੇਂ ਕਟਾ ਲੂਗਾ ਵੀ ਕੋਰਟ 'ਚ ਭਰਨਾ ਪਵੇ ਹੈ?
ਹਾਂ ਵੀ ਉੱਥੋਂ ਫੇਰ ਆ ਜਾਣਗੇ ਆਉਣਗੇ ਇਹ।
ਇਹ ਅੜਾ ਲੈਂਦੇ ਨੇ ਬੰਦੇ ਨੂੰ, ਹਾਂ ਹਾਂ ਵੀ ਤੂੰ ਉਰੋਂ ਦਾ ਕਟਾ ਚਲਾਨ। ਜੇ ਕਟਾਊਗਾ ਤਾਂ ਬੰਦੇ ਦਾ 10,000 ਰੁਪਇਆ ਵੱਟ ਤੇ ਪਿਆ, 5-7 ਹਜ਼ਾਰ ਰੁਪਇਆ ਚਲਾਨ।
ਉਹ 5-7 ਹਜ਼ਾਰ ਨਹੀਂ ਆ ਇਹ, ਮਤਲਬ ਹੈਗਾ ਕੋਰਟ ਤੇ ਇੱਥੇ ਆ ਕੇ ਭਰਨਾ ਪਊ।
ਹਾਂ, ਨਾਲੇ ਖਿੱਚਲਾ ਖਿੱਚ ਲਾ, ਨਾਲੇ ਦਿਨ ਫੁੱਟਦਾ ਇੱਕ ਪੂਰਾ।
5000 ਰੁਪਇਆ ਹੋ ਗਿਆ, 2000 ਦਾ ਬੰਦਾ ਤੇਲ ਲਾ ਕੇ ਫੇਰ ਆਊਗਾ। ਹੈ ਤੇਲ ਚਲਾਨ ਫੇਰ ਹੋਊਗਾ, ਚਲਾਨ ਭਰ ਕੇ ਚਾਹੇ ਬੰਦਾ ਬਾਹਰ ਆ ਜਾ ਕੇ ਫੇਰ ਕੱਟ ਦੇਣਗੇ, ਅਗਲੇ ਦਿਨ ਫੇਰ ਕੱਟ ਦੇਣਗੇ ਚੱਕ।
ਆਏ ਨਹੀਂ ਪਤਾ ਜਿੱਦੇ ਭਰਨਾ ਜੇ ਅਗਲੇ ਫੇਰ ਚਲਾਨ ਹੋ ਜੇ। ਹੁਣ
ਫਿਰ ਤਾਂ ਪੈਸੇ ਦਾ ਬੰਦਾ ਇਹਨਾਂ ਵਿੱਚ ਹੀ ਰਹੇਗਾ ਉਲਝਦਾ।
ਉਹ ਪਿਛਲੇ ਮਹੀਨੇ ਆਈ ਸੀ ਆਪਾਂ, ਉਹ ਕਟਾ ਕੇ ਹੁਣ ਫੇਰ ਕੱਟਤਾ।
ਇੱਕ ਮਿੰਟ ਯਾਰ ਗੱਲ ਕਰੋ।
ਪੂਰਾ ਸਾਰਾ ਪਤਾ ਹੁੰਦਾ ਇਹਨਾਂ ਨੂੰ, ਸਾਰਾ ਹਰੇਕ ਚੀਜ਼ ਦਾ।
ਪਾਲੀ ਕਿਵੇਂ ਆ?
ਹੈਲੋ।
ਕੀ ਹਾਲ ਆ ਪਾਲੀ? ਕਰੋ ਕੰਮ।
ਕੋਈ ਨਹੀਂ ਵੀਰ ਜੀ।
नहीं, क्या कहाँ से हो तुम? यूपी से?
ਉਰੇ ਆ ਤਾਂ ਵੀਰ ਜੀ ਯੂਪੀ ਰਹਿੰਦਾ ਵੀਰ ਜੀ।
ਇਹ ਤੁਸੀਂ ਕਾਹ ਤੋਂ ਸੈਂਡ ਕਰਾ ਰਹੇ ਹੋ?
बिहार से।
ਇਹ ਵੀਰ ਜੀ ਗੇਮ ਲਾਣੀ ਆਪਾਂ ਨੇ ਜੀ।
ਕਾਹਦੀ ਓਏ?
ਇਹ ਹੈਗਾ ਕੋਈ ਸੀਨ ਪੱਤਾ ਇਹਦਾ ਜੀ।
तीन पत्ती।
ਹਾਂ ਜੀ, ਨਾ ਨਾ, ਉਹ ਕਾਹਨੂੰ ਹੈ, 10 ਰੁਪਏ ਦੇ 480 ਹੈ, 5 ਰੁਪਏ ਦੇ।
ਆ ਖੋਲ
ਆਏ ਹਾਏ, 5-5 ਰੁਪਈਏ ਦੇ 480 ਰੁਪਏ ਬਣਨਗੇ।
ਕਿਹੜੀ ਗੇਮ ਆ ਬਾਬਾ?
10 ਰੁਪਏ ਦੇ 960
ਲੈ ਚੱਕ, 30 ਰੁਪਏ ਮੈਂ ਦੇ ਦੂੰ ਤੈਨੂੰ, ਠੀਕ ਆ?
ਗੇਮ ਕਿਹੜੀ ਆ?
ਹੈ ਜੀ। ਉਹੀ ਨੰਬਰ ਜਿਹੜਾ ਲੱਗਦਾ ਜੀ, ਆਨਲਾਈਨ ਖੇਲਦੇ ਆ ਜੀ।
ਸੱਟਾ ਲਾਉਣਾ।
ਹਾਂਜੀ ਹਾਂ, ਸਕਰੀਨਸ਼ਾਟ ਖਿੱਚ ਲਿਓ, ਠੀਕ ਹੈ।
ਅੱਛਾ, ਲੱਗ ਜਾਂਦਾ ਹੈ? ਲੱਗ ਜਾਂਦਾ ਹੈ?
ਹਾਂਜੀ ਹਾਂ ਵੀਰ ਜੀ, 5 ਰੁਪਏ ਦਾ 480, 10 ਰੁਪਏ ਦਾ 960 ਹੈ ਜੀ।
ਡੇਲੀ ਲੱਗਦਾ ਹੈ? ਸਾਡਾ ਵੀ ਲਾ ਦੇ ਫਿਰ, ਹਮਾਰਾ ਵੀ ਲਗਾ ਦੇ, 10 ਰੁਪਏ ਦੇ ਦਿੱਤੇ ਆ।
ਮੁਕੇਸ਼ ਕੁਮਾਰ,
ਹਾਂਜੀ ਹਾਂ,
ਹਾਂ, ਆਨਲਾਈਨ ਕਿਵੇਂ ਲਾਉਣੇ ਖੰਡ?
ਆਨਲਾਈਨ ਵੀਰ ਜੀ, ਜਿੱਕਣ ਤੁਸੀਂ ਪੇਮੈਂਟ ਭੇਜਤੀ, ਜਿੱਕਣ ਨੂੰ ਤੁਸੀਂ ਪੇਮੈਂਟ ਭੇਜਤੀ ਉਹਨੂੰ, ਆਪਾਂ ਨੇ ਸਕਰੀਨਸ਼ਾਟ ਉਹਨੂੰ ਪਾ ਦੇਣਾ ਉਹਨੇ।
ਇਹਨੂੰ ਸਿਖਾ, ਮੁੰਡਾ ਕਰਦਾ ਕੰਮ ਆਨਲਾਈਨ।
ਅੱਛਾ, ਬੰਦਾ ਅੱਗੇ ਬੰਦਾ ਲਾਊਗਾ, ਠੀਕ ਆ।
ਹਾਂ, ਉਹਨੇ ਓਕੇ ਕਰ ਦੇਣਾ।
ਸੱਟਾ ਲਾਉਣੇ ਹੋ।
ਸੱਟਾਂ ਲਾਉਂਦੇ ਬਾਈ ਤੇਰੇ ਪੂਰਾ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਮੈਂ ਤਾਂ ਫੋਨ 'ਚ ਖੇਡਣ ਲੱਗੀ ਮੈਂ ਭੈਣ ਚ 500 400।